ਫਗਵਾੜਾ ਤੋਂ ਛੁੱਟੀਆਂ ਮਨਾਉਣ ਵਾਸਤੇ ਇੱਕ ਪਰਿਵਾਰ ਜਿਹੜਾ ਉਹ ਆਪਣੇ ਰਿਸ਼ਤੇਦਾਰਾਂ ਕੋਲ Australia ਜਾਂਦਾ, ਮੈਲਬਨ ਜਾਂਦਾ। ਉੱਥੇ ਹੁਣ ਕਿਉਂਕਿ ਬੀਚਿਸ ਬਹੁਤ ਆ, ਘੁੰਮਣ ਨੂੰ ਬਹੁਤ ਕੁਝ ਆ, ਤਾਂ ਉਹ ਪਰਿਵਾਰ ਜਿਨ੍ਹਾਂ ਕੋਲ ਉਹ ਜਾਂਦੇ ਆ, ਉਹ ਕਹਿੰਦੇ ਆ ਵੀ ਆਓ ਤੁਹਾਨੂੰ ਅਸੀਂ ਇੱਕ ਬੀਚ ਤੇ ਲੈ ਜਾਂਦੇ ਆ। ਪਰ ਇਸ ਪਰਿਵਾਰ ਨੂੰ ਇਹ ਪਤਾ ਨਹੀਂ ਹੁੰਦਾ ਵੀ ਜਿੱਥੇ ਅਸੀਂ ਜਾ ਰਹੇ ਆ ਉੱਥੇ ਸਾਨੂੰ ਸਾਡੀ ਜਿਹੜੀ ਮੌਤ ਹੈ ਉਹ ਉਡੀਕਦੀ ਪਈ ਹੈ। ਫਗਵਾੜਾ ਦੀ ਰਹਿਣ ਵਾਲੀ ਰੀਮਾ ਸੋਂਧੀ ਜਿਹੜੀ ਹੈ ਉਹ ਆਪਣੇ ਪਤੀ, ਬੱਚਿਆਂ ਅਤੇ ਕੁਝ ਕਜ਼ਨਸ ਦੇ ਨਾਲ ਜਿਹੜੀ ਆ ਉਹ ਉਸ ਬੀਚ ਤੇ ਚਲੀ ਜਾਂਦੀ ਹੈ ਜਿਹੜਾ ਫਿਲਿਪ ਆਈਲੈਂਡ ਹੈ ਵਿਕਟੋਰੀਆ ਸ਼ਹਿਰ ਦੇ ਵਿੱਚ, ਨਿਊ ਹੈਵਨ ਉੱਥੇ ਬੀਚ ਹੈ। ਉੱਥੇ ਜਦੋਂ ਜਾਂਦੇ ਆ ਤਾਂ ਪਾਣੀ ਦੀਆਂ ਛੱਲਾਂ ਇੰਨੀਆਂ ਤੇਜ਼ ਆਉਂਦੀਆਂ ਕਿ ਰੀਮਾ ਤੇ ਇਹਦਾ ਇੱਕ ਕਜ਼ਨ ਜਿਹਦਾ ਨਾਮ ਸ਼ਿਵਮ ਹੈ ਔਰ ਇੱਕ ਹੋਰ ਲੜਕੀ ਜਿਹਦਾ ਨਾਮ ਸੁਹਾਨੀ ਦੱਸਿਆ ਜਾ ਰਿਹਾ, ਇਹ ਉਸ ਪਾਣੀ ਦੇ ਵਿੱਚ ਡੁੱਬ ਜਾਂਦੇ ਆ। ਪਾਣੀ ਦੀਆਂ ਛੱਲਾਂ ਬਹੁਤੀਆਂ ਤੇਜ਼ ਹੋਣ ਕਰਕੇ ਇਹ ਜਿਹੜਾ ਤੈਰ ਨਹੀਂ ਪਾਉਂਦੇ ਔਰ ਇਹਨਾਂ ਦੀ ਜਿਹੜੀ ਅਨਫੋਰਚੂਨੇਟ ਆ ਉਹ ਮੌਤ ਹੋ ਜਾਂਦੀ ਆ। ਬਾਕੀ ਪਰਿਵਾਰ ਦੇ ਲੋਕ ਜਿਹੜੇ ਆ ਉਹ ਵੀ ਡੁੱਬਦੇ ਆ। ਉੱਥੇ ਖੜੀ ਰੈਸਕਿਊ ਟੀਮ ਜਿਹੜੀ ਆ ਉਹ ਭੱਜ ਕੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਕੁੱਲ 10 ਲੋਕ ਹੁੰਦੇ ਆ, ਪਰ ਜਦੋਂ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ, ਇਹਨਾਂ ਨੂੰ ਟ੍ਰੀਟਮੈਂਟ ਦਿੱਤਾ ਜਾਂਦਾ, ਤਾਂ ਉਹਦੇ ਵਿੱਚੋਂ ਜਿਹੜੀ ਰੀਮਾ ਸੋਂਧੀ ਜਿਨ੍ਹਾਂ ਦੀ ਉਮਰ 42 ਸਾਲ ਦੱਸੀ ਜਾ ਰਹੀ ਹੈ, ਨਾਲ ਉਹਨਾਂ ਦਾ ਕਜ਼ਨ ਸ਼ਿਵਮ ਤੇ ਸੁਹਾਨੀ, ਇਹਨਾਂ ਨੂੰ ਨਹੀਂ ਬਚਾਇਆ ਜਾ ਸਕਿਆ ਔਰ ਇਹ ਇੱਕ ਮੰਦਭਾਗਾ ਹਾਦਸਾ ਜਿਹੜਾ ਇਹ ਵਾਪਰ ਗਿਆ। ਇਹ ਪਰਿਵਾਰ ਫਗਵਾੜੇ ਦਾ ਰਹਿਣ ਵਾਲਾ ਔਰ ਇਹ ਜਿਹੜਾ ਪਰਿਵਾਰ ਹੈ ਇੱਕ ਨਾਮੀ ਪਰਿਵਾਰ ਹੈ। ਇਹਨਾਂ ਦੀਆਂ ਫੈਕਟਰੀਜ਼ ਵੀ ਨੇ ਫਗਵਾੜਾ ਦੇ ਵਿੱਚ ਔਰ ਪਰਿਵਾਰ ਜਿਹੜਾ ਬੜਾ ਚਿੰਤਿਤ ਹੈ ਕਿ ਸਾਡੇ ਬੱਚੇ ਤਾਂ ਜਿਹੜੇ ਆ ਉਹ ਛੁੱਟੀਆਂ ਮਨਾਉਣ ਵਾਸਤੇ Australia ਗਏ ਸੀਗੇ। ਉਹ ਤਾਂ ਕਹਿੰਦੇ ਵੀ ਅਸੀਂ ਤੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ ਵੀ ਸਾਡੇ ਪਰਿਵਾਰ ਦੇ ਨਾਲ ਅਜਿਹਾ ਹਾਦਸਾ, ਮੰਦਭਾਗਾ ਹਾਦਸਾ ਜਿਹੜਾ ਇਹ ਵਾਪਰ ਜਾਵੇਗਾ। ਹੁਣ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿਉਂਕਿ ਇੱਥੇ ਇਹਨਾਂ ਕੋਲ ਜਿਹੜੇ ਸੇਫਟੀ ਜਿਹੜੇ ਗੈਜਟਸ ਆ ਉਹ ਵੀ ਮੌਜੂਦ ਸੀਗੇ। ਇਹਨਾਂ ਨੇ ਜਿਹੜੀਆਂ ਲਾਈਫ ਸੇਵਿੰਗ ਜੈਕਟਸ ਆ ਸਾਰਾ ਕੁਝ ਪਹਿਨਿਆ ਹੋਇਆ ਸੀਗਾ। ਉੱਥੇ ਜਿਹੜਾ ਮੌਕੇ ਦੇ ਉੱਤੇ ਇਹ ਜਿਹੜਾ ਜਿਨ੍ਹਾਂ ਨੂੰ ਸਟਾਫ ਆਪਾਂ ਕਹਿੰਦੇ ਆ, ਜਿਹੜਾ ਪੂਲ ਦੇ ਕੋਲ ਜਾਂ ਜਿਹੜਾ ਉਸ ਵੇਲੇ ਉੱਥੇ ਸਟਾਫ ਮੌਜੂਦ ਹੁੰਦਾ ਜਿਹੜਾ ਡੁੱਬਣ ਤੋਂ ਬਚਾਉਂਦਾ, ਉਹ ਸਟਾਫ ਵੀ ਮੌਜੂਦ ਸੀ। ਪਰ ਪਾਣੀ ਦੀਆਂ ਛੱਲਾਂ ਜਿਹੜੀਆਂ ਇੰਨੀਆਂ ਤੇਜ਼ ਸੀਗੀਆਂ ਕਿ ਇਹ ਜਿਹੜਾ ਪਾਣੀ ਦੇ ਵਹਾਅ ਦੇ ਵਿੱਚ ਜਦੋਂ ਆਏ, ਜਦੋਂ ਪਾਣੀ ਦੇ ਕਲਾਵੇ ਦੇ ਵਿੱਚ ਆਏ ਤਾਂ ਇਹ ਆਪਣੇ ਆਪ ਨੂੰ ਬਚਾ ਨਹੀਂ ਸਕੇ, ਪਾਣੀ ਇਹਨਾਂ ਨੂੰ ਵਹਾ ਕੇ ਲੈ ਗਿਆ। ਹਾਲਾਂਕਿ ਇਹ 10 ਜਾਣੇ ਸੀਗੇ, ਦੱਸਿਆ ਜਾ ਰਿਹਾ ਕਰੀਬ 10 ਜਾਣੇ ਸੀਗੇ, ਪਰ ਪਾਣੀ ਜਿਹੜਾ ਪਾਣੀ ਹੋਇਆ, ਅੱਗ ਹੋਈ, ਕੁਦਰਤ ਦੇ ਅੱਗੇ ਮੰਨ ਲਈਏ ਵੀ ਕਿਸੇ ਦਾ ਜ਼ੋਰ ਨਹੀਂ ਚੱਲਦਾ। ਇਸੇ ਦੇ ਚੱਲਦਿਆਂ ਜਿਹੜਾ ਇਹ ਵਿਚਾਰੇ ਡੁੱਬ ਗਏ ਔਰ ਇਹਨਾਂ ਦੀ ਅਨਫੋਰਚੂਨੇਟ ਜਿਹੜੀ ਆ ਉਹ ਡੈਥ ਹੋ ਜਾਂਦੀ ਹੈ। ਔਰ ਪਰਿਵਾਰ ਗਿਆ ਕੀ ਕਰਨ ਸੀ, ਛੁੱਟੀਆਂ ਮਨਾਉਣ ਗਿਆ ਸੀ ਔਰ ਪਿੱਛੇ ਪਰਿਵਾਰ ਜਿਹੜਾ ਉਹ ਹੁਣ ਡੈੱਡ ਬਾਡੀ ਜਿਹੜਾ Australia ਤੋਂ ਇੱਥੇ ਭਾਰਤ ਲਿਆਉਣਗੇ, ਕਿਉਂਕਿ ਇਹਨਾਂ ਦੇ ਜਿਹੜੇ ਅੰਤਿਮ ਰਸਮਾਂ ਉਹ ਵੀ ਪੂਰੀਆਂ ਕਰਨੀਆਂ। ਹੁਣ ਇਹ ਜਿਹੜਾ ਪਰਿਵਾਰ ਹੈ ਬਹੁਤ ਚਿੰਤਿਤ ਆ, ਸਦਮੇ ਦੇ ਵਿੱਚ ਹੈ ਕਿ ਸਾਡੇ ਬੱਚੇ ਤਾਂ ਜਿਹੜੇ ਆ ਉਹ ਛੁੱਟੀਆਂ ਮਨਾਉਣ ਵਾਸਤੇ Australia ਗਏ ਸੀਗੇ, ਹੱਸਦਾ ਖੇਡਦਾ ਪਰਿਵਾਰ ਸੀਗਾ, ਬੜਾ ਸੋਹਣਾ ਜਿਹੜਾ ਇਹਨਾਂ ਦਾ ਕਾਰੋਬਾਰ ਵੀ ਹੈਗਾ, ਪਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਕੁਦਰਤ ਜਿਹੜੀ ਆ ਇਹ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਹੜੀ ਘੜੀ ਇਹਨੇ ਕਿਹੜੇ ਕੂਹਣੀ ਮੋੜ ਦੇ ਉੱਤੇ ਜਿਹੜਾ ਬੰਦਾ ਉਹ ਢਾਹ ਲੈਣਾ। ਬੰਦਾ ਤਾਂ ਹੱਸਦਾ ਖੇਡਦਾ ਜਿਹੜਾ ਉਹ ਘਰੋਂ ਜਾਂਦਾ, ਪਰਿਵਾਰ ਨਾਲ ਹੁੰਦਾ, ਖੁਸ਼ੀ ਜਿਹੜੀ ਆ ਉਹ ਸੈਲੀਬ੍ਰੇਟ ਕਰ ਰਿਹਾ ਹੁੰਦਾ, ਕਿਉਂਕਿ ਵਿਦੇਸ਼ 'ਚ ਗਏ ਸੀਗੇ, ਉੱਥੇ ਬੱਚਿਆਂ ਦੇ ਨਾਲ ਇਹ ਜਿਹੜਾ ਇਸ ਬੀਚ ਦੇ ਉੱਤੇ ਚਲੇ ਗਏ, ਫਿਲਿਪ ਆਈਲੈਂਡ ਦੇ ਉੱਤੇ ਜਿਹੜਾ ਬੀਚ ਹੈ ਨਿਊ ਹੈਵਨ। ਔਰ ਇਹਨਾਂ ਨੂੰ ਇਹ ਪਤਾ ਹੀ ਨਹੀਂ ਸੀਗਾ ਕਿ ਜਿਸ ਥਾਂ ਤੇ ਅਸੀਂ ਜਾ ਰਹੇ ਹਾਂ ਇਹ ਸ਼ਾਇਦ ਸਾਡੀ ਜ਼ਿੰਦਗੀ ਦਾ ਆਖਰੀ ਦਿਨ ਜਿਹੜਾ ਉਹ ਨਿਬੜੇਗਾ। ਹਾਲਾਂਕਿ ਇਹਨਾਂ ਦੇ ਜਿਹੜੇ ਪਤੀ ਆ ਉਹ ਵੀ ਬਹੁਤ ਪਰੇਸ਼ਾਨ ਹੈ ਕਿ ਇਹ ਸਾਡੇ ਪਰਿਵਾਰ ਦੇ ਨਾਲ ਕੀ ਹੋ ਗਿਆ, ਸਾਡੇ ਪਰਿਵਾਰ ਦੇ ਉੱਤੇ ਤਾਂ ਦੁੱਖਾਂ ਦਾ ਜਿਹੜਾ ਉਹ ਪਹਾੜ ਹੈ ਉਹ ਟੁੱਟ ਗਿਆ। ਖੈਰ, ਇਸ ਪਰਿਵਾਰ ਦੇ ਉੱਤੇ ਇਸ ਵੇਲੇ ਬਹੁਤ ਜਿਹੜਾ ਸਦਮਾ ਪਹੁੰਚਿਆ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਜਿਹੜੇ ਤਿੰਨ ਜੀ ਜਿਹੜੇ ਘੁੰਮਣ ਗਏ ਸੀ Australia, ਉਹ ਸਦੀਵੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ।
Subscribe to One India channel and never miss an update.